ਕਰਤੀ ਸਪਰੇਅ ਝੋਨੇ ਨੂੰ?
ਕਰਤੀ ਕਰਤੀ ਆ।
ਅੱਛਾ, ਤੇ ਪਾਣੀ ਹੁਣ ਲੋੜ ਤੇ ਨਹੀਂ ਜ਼ਿਆਦੀ।
ਪਾਣੀ ਲੋੜ ਹੈਗੀ ਆ, ਪਾਣੀ ਵੱਤਰਦਾ ਲਈ ਆ ਚੰਗਾ।
ਹੈਂ, ਠੀਕ ਹੈ, ਠੀਕ।
ਪਾਣੀ ਵੱਤਣਾ ਚਾਹੀਦਾ ਉਹਨਾਂ ਨੂੰ। ਹਾਂ,
ਉਹ ਇੱਕ ਦੁਖੀ ਆਤਮਾ ਤੁਰੀ ਆਉਂਦੀ ਓ, ਉਹਦੇ ਪਤਾ ਨੀ ਕੀ ਕਹਾਣੀਆਂ ਪਾਉਣੀਆਂ ਹੁਣ।
ਉਹ ਬੰਦਾ ਵੀ ਚੰਗਾ ਹੀ ਯਾਰਾ, ਇਹ ਵੀ ਗੱਲ ਯਾਰਾ ਚੰਗਾ ਹੀ ਬੰਦਾ, ਪਰ ਮਾ ਮਨ ਸਾਫ ਹੀ ਮਿਲਿਆ।
ਬੱਲੇ ਚਾਚਾ, ਕੀ ਹਾਲ ਆ?
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਹੋਰ ਵੀਰ?
ਵਧੀਆ ਜੀ, ਵਧੀਆ।
ਖਲੋਤੇ ਹੋ?
ਖਲੋਤੇ ਖਲੋਤੇ ਮਹਾਰਾਜ।
ਮੌਸਮ ਦਾ ਆਨੰਦ ਲੈਣ ਦੇ ਲੱਗਦੇ ਆ।
ਆਹੋ,
ਆਹ ਅੱਜ ਬੱਦਲ ਜਿਹਾ ਯਾਰ, ਬੜਾ ਵਧੀਆ।
ਮੌਸਮ ਠੰਡਾ ਹੈ।
ਠੰਡੀ ਠੰਡੀ ਹਵਾ ਵਗਣ ਡਈ ਅੱਜ।
ਚਾਚੇ ਦਾ ਝੋਨਾ ਤੇ ਨਿਸਰ ਵੀ ਗਿਆ ਲੱਗਦਾ।
ਆਹੋ, ਨਿਸਰ ਗਿਆ। ਅੱਗੇ ਆਖਣ ਡਿਆ ਮੈਂ ਸਪਰੇਅ ਕਰਤੀ ਹੈ, ਕਹਿੰਦਾ ਆਹੋ।
ਪੱਕੀ ਗਿਆ ਤੇ
ਚਾਚਾ, ਬੀ ਕਿਹੜਾ ਏ?
ਇਹ ਛੇ ਸੌ ਪਚਾਸੀ।
ਹੈਂ,
ਝੋਨਾ ਮੁੰਜਰ ਬੜੀ ਲੰਮੀ ਲੰਮੀ ਹੈ ਨਾ ਸੋਹਣੀ।
ਚੰਗੀ ਲੰਮੀ ਮੁੰਜਰਾ।
ਮੈਂ ਤਾਂ ਸੁਣਿਆ ਪਹਿਲੀ ਵਾਰੀ ਏ।
ਇਹ ਨਵਾਂ ਹੀ ਆਇਆ, ਨਵਾਂ ਹੀ।
ਆਹ ਝੋਨਾ ਵੀ ਬੜਾ, ਮੁੰਜਰ ਕਿਹੜੀ ਲੰਮੀ ਹੈ।
ਆਹੋ, ਮੁੰਜਰ ਵੀ ਲੰਮੀ ਆ, ਝਾੜ ਵੀ ਚੰਗਾ ਲੱਗਦਾ ਮੈਨੂੰ।
ਚੰਗਾ ਝਾੜ ਨਿਕਲੇਗਾ।
ਆ ਠੀਕ ਨਿਕਲੇ, ਵੇਖੋ ਹੁਣ
ਹੂੰ।
ਆਹ
ਪਹਿਲੀ ਵਾਰ ਲਾਇਆ, ਵੇਖੋ ਹੁਣ ਕੀ ਬਣਦਾ।
ਠੀਕ ਆ, ਠੀਕ ਆ।
ਹੂੰ,
ਕਦੋਂ ਦੇ ਆਏ ਮੋਟਰ ਤੋਂ?
ਉਹ ਹੋ ਹੀ ਗਿਆ ਪੰਦਰਾਂ ਕੁ ਮਿੰਟ ਯਾਰ ਆਉਂਦੇ ਨੂੰ।
ਅੱਛਾ ਅੱਛਾ, ਮੈਂ ਵੀ ਮੈਂ ਕਿਹਾ ਚੱਲ ਸੈਰ ਸੂਰ ਕਰ ਆਉਂਦੇ ਆ, ਤੁਰਿਆ ਤੁਰਿਆ ਇੱਧਰ ਨੂੰ ਆ ਗਿਆ ਮੈਂ।
ਚੰਗਾ ਕੀਤਾ ਕਿ
ਠੀਕ ਆ, ਠੀਕ ਠੀਕ ਆ।
ਆਹੋ।
ਹੋਰ ਸੁਣਾ, ਪਰਿਵਾਰ ਠੀਕ ਆ?
ਹਾਂ, ਸਭ ਠੀਕ ਠਾਕ, ਤੁਸੀਂ ਸੁਣਾਓ?
ਵਧੀਆ। ਫੀਸਾਂ ਤਰ ਗਈਆਂ ਬੱਚੇ ਦੀਆਂ?
ਆ ਫੀਸ ਤਾਰਤੀ, ਫਿਰ ਫੜ ਲਏ ਗਏ ਕੋ।
ਅੱਛਾ ਅੱਛਾ।
ਉਹ ਹੈਂ ਜਾਂਦਾ ਵਾ।
ਜਾਂਦਾ ਹੁਣ, ਜਾਂਦਾ ਮੁੰਡਾ ਹੁਣ।
ਤੈਨੂੰ ਪਤਾ ਅੱਜ ਕੱਲ੍ਹ ਸਕੂਲਾਂ 'ਚ ਭਰਾਵਾ ਫੀਸ ਨਾ ਤੇਰੇ ਤੇ ਬਹਿਣ ਵੀ ਨਹੀਂ ਦਿੰਦੇ।
ਸਹੀ ਗੱਲ ਹੈ ਯਾਰ, ਹੁਣ ਹੈ ਹੀ ਭੈਣ ਜਿੱਦਾਂ ਦਾ।
ਉਹ ਪੜ੍ਹਾਈ ਮੁੱਲ ਮਿਲਦੀ ਆ।
ਹੂੰ,
ਬੜਾ ਔਖਾ ਹੋ ਗਿਆ ਯਾਰ, ਹੁਣ ਨਿਆਣੇ ਪੜ੍ਹਾਉਣੇ ਕਿਹੜੇ ਸੌਖੇ ਨੇ।
ਜਿਹਦੇ ਕੋਲ ਹੈਗੇ ਚਾਰ, ਉਹ ਪੜ੍ਹਾ ਲੇ, ਜੇ ਨਹੀਂ ਹੈ ਮਾੜਾ ਬੰਦਾ ਤੇ ਭਾਵੇਂ ਅਨਪੜ੍ਹ ਹੀ ਰਵੇ, ਉਹਨਾਂ ਨੂੰ ਕੀ।
ਆਹੋ ਤੇ
ਨਾ ਨਾ।
ਆਹੋ ਗੱਲ ਠੀਕ ਆ।
ਉਹ ਸਾਡੀਆਂ ਸਰਕਾਰਾਂ ਦਾ ਬੇੜਾ ਗਰਕ ਆ।
ਬਿਲਕੁਲ, ਸਰਕਾਰਾਂ ਬਹੁਤ ਗੰਦੀਆਂ ਯਾਰ।
ਗੱਲਾਂ ਵੱਡੀਆਂ ਵੱਡੀਆਂ, ਸਹੂਲਤ ਕੋਈ ਵੀ ਨਹੀਂ।
ਪੜ੍ਹਾਈਆਂ ਬੜੀਆਂ ਮਹਿੰਗੀਆਂ ਕਰੀ ਛੱਡੀਆਂ ਨੇ,
ਨਾ ਜੀ।
ਆਹੋ।
ਮਾੜਾ ਬੰਦਾ ਪੜ੍ਹ ਨਹੀਂ ਸਕਦਾ ਇਹ।
ਜਿਹੜੀ ਚੀਜ਼ ਸਸਤੀ ਹੋਣੀ ਚਾਹੀਦੀ ਉਹ ਮਹਿੰਗੀ ਆ, ਜਿਹਨੇ ਜ਼ਿੰਦਗੀ ਬਣਾਉਣੀ ਲੋਕਾਂ ਦੀ।
ਮਹਿੰਗੀ ਕਰ ਛੱਡੀ ਹੈ ਯਾਰ। ਇੱਕ ਮੈਡੀਕਲ, ਇੱਕ ਪੜ੍ਹਾਈ, ਇਹ ਦੋਵੇਂ ਚੀਜ਼ਾਂ ਸਸਤੀਆਂ ਹੋਣੀ ਚਾਹੀਦੀਆਂ। ਜਿਹੜੇ ਇੱਕ ਅੱਧਾ ਮਰੀਜ਼ ਵੀ ਹਸਪਤਾਲ ਦਾਖਲ ਹੋ ਜਾਂਦਾ, ਉਹ ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਲਾ ਕੇ ਖਲਾਸੀ ਹੁੰਦੀ ਹੈ।
ਆਹੋ ਆਹੋ।
ਤੇ ਇਹੋ ਹੀ ਜੇ ਮੈਡੀਕਲ ਦਾ ਸਹੀ ਹੋਵੇ, ਸਸਤਾ ਹੋਵੇ, ਤੇ ਮਰੀਜ਼ ਤੇ ਬਚ ਜਾਣ ਸਾਡੇ। ਕੋਈ ਪੈਸੇ ਦੁੱਖੋਂ ਹੀ ਨਹੀਂ ਵਿਚਾਰੇ ਮਰੀਜ਼ ਘਰੋਂ ਖੜੇ ਜਾਂਦੇ।
ਆਹੋ, ਇੱਕ ਮੈਡੀਕਲ ਸਸਤਾ ਹੋ ਜੇ ਤੇ ਇੱਕ ਪੜ੍ਹਾਈ, ਤੇ ਬੰਦਾ ਆਪੇ ਸੁਖੀ ਹੋ ਜਾਂਦਾ।
ਇੱਕ ਪੜ੍ਹਾਈ ਸਸਤੀ ਹੋ ਜਾਏ, ਸੁਖੀ ਹੋ ਜਾਂਦਾ।
ਹੁਣ ਕਰਜ਼ਾਈ ਤੇ ਬੱਚਿਆਂ ਨੂੰ ਮਾਂ ਬੱਚਿਆਂ ਨੇ ਕੀਤਾ ਵਾ ਮਾਂ ਪਿਓ ਨੂੰ।
ਕਿੱਦਾਂ ਕੀਤਾ ਹੋਰ।
ਹੈਂ, ਹੁਣ ਮੇਰੇ ਵਰਗਾ ਮਾੜਾ ਬੰਦਾ ਕਿੱਥੋਂ ਪੜ੍ਹਾ ਲੂ ਚੰਗੇ ਸਕੂਲਾਂ ਤੇ? ਸਰਕਾਰ ਨੌਕਰੀਆਂ ਵੀ ਓਨੀਆਂ ਕੀ ਦਿੰਦੀ ਆ।
ਨੌਕਰੀ ਨੌਕਰੀ ਝੂਠ ਹੀ ਮਾਰ ਛੜਿਆ ਤੇ।
ਜੇ ਪੜ੍ਹਾਈ ਵੀ ਕਰ ਲੈ ਤਾਂ ਕਿਹੜੀ ਨੌਕਰੀ ਮਿਲਣੀ ਆ?
ਆਹ
ਪੜ੍ਹਾਈ ਕਰ ਨੌਕਰੀ ਕਿਹੜੀ ਮਿਲਣੀ ਆ? ਨੌਕਰੀ ਨਹੀਂ ਮਿਲਦੀ ਹੁਣ ਸਭ
ਹੂੰ
ਚਲੋ ਪੜ੍ਹੇ ਦਾ ਚਾਚਾ ਫਿਰ ਇਹ ਹੋ ਜਾਂਦਾ ਵਾ ਵੀ ਕੋਈ ਪ੍ਰਾਈਵੇਟ ਨੌਕਰੀ ਕਰ ਸਕਦਾ ਵਾ, ਕਿਤੇ ਕੰਪਿਊਟਰ ਦਾ ਕੰਮ ਸਿੱਖ ਲੇ।
ਨੌਕਰੀਆਂ।
ਹੂੰ।
ਅੱਜ ਕੱਲ੍ਹ ਤੈਨੂੰ ਪਤਾ ਕੰਪਿਊਟਰ ਦਾ ਜ਼ਮਾਨਾ ਵਾ।
ਹਾਂਜੀ ਹਾਂਜੀ
ਯਾਰ ਵੇਖੋ ਵੇਖੋ ਬੱਚੇ ਯਾਰ, ਲੋਕਾਂ ਨੇ ਪੈਸੇ, ਸਾਡਾ ਵੀ ਜੀਅ ਕਰਦਾ ਬੱਚੇ ਚੰਗੇ ਸਕੂਲਾਂ 'ਚ ਚਲੋ ਪੜ੍ਹਾਈ ਕਰਨੀ, ਪਰ ਪੈਸੇ ਹੱਥੋਂ ਹੀ ਪੱਖੋਂ ਅਸੀਂ ਮਾਰ ਖਾਂਦੇ ਆ।
ਹਾਂ, ਕੋਸ਼ਿਸ਼ ਤੇ ਕਰੀਦੀ ਆ, ਬਾਕੀ ਚਲੋ ਕੀ ਕਰ ਸਕਦੇ ਆ।
ਹੂੰ।
ਹਾਂਜੀ
ਬਿਲਕੁਲ
ਆਪਣੇ ਵੱਲੋਂ ਤਾਂ ਹੁਣ ਕਰਨ ਡੇ ਆ, ਤੇ ਪੜ੍ਹ ਜੂਗਾ ਚੰਗਾ ਤੇ ਚੱਲ ਕਿਤੇ ਮਾੜੀ ਮੋਟੀ ਮਿਲ ਜੂ ਨੌਕਰੀ ਤੇ ਠੀਕ ਆ, ਨਹੀਂ ਤੇ ਫਿਰ
ਬਿਲਕੁਲ ਬਿਲਕੁਲ।
ਹਾਂ,
ਆਹੋ, ਮੇਰੀ ਵੀ
ਆਪਣਾ ਕੋਈ ਕੰਮ ਕਰ ਲੂਗਾ।
ਆਪਣਾ ਕੰਮ
ਮਜਬੂਰੀ ਬਣੀ ਯਾਰ, ਮੈਂ ਤਾਂ ਤੇ ਤੈਨੂੰ ਪੈਸੇ ਨਹੀਂ ਦਿੱਤੇ ਗਏ ਯਾਰ।
ਚਲੋ ਕੋਈ ਨਹੀਂ ਵੀਰ, ਅੱਗੇ ਤੁਹਾਡੇ ਕੋਲ ਫੜੇ ਵੀ ਬੜੇ ਆ, ਫਿਰ ਕੀ ਕਰ ਸਕਦੇ ਆ।
ਮੇਰਾ ਤਾਂ ਜਿੰਨਾ ਕੁ ਮੇਰਾ ਜ਼ੋਰ ਪਿਆ ਉਹ ਤਾਂ ਕਰ ਦਿੱਤਾ ਵੀ ਹੁਣ ਨਹੀਂ ਬਣਦੀ ਗੱਲ।
ਹੂੰ, ਚਲੋ ਕੋਈ ਨਹੀਂ, ਚੱਲਦਾ ਫਿਰ ਮੈਂ।
ਆਪ ਸਿਆਣਾ।
ਠੀਕ ਹੈ ਜੀ,
ਹਾਂ, ਠੀਕ ਹੈ, ਠੀਕ
ਹਾਂ, ਮੈਂ ਤੇ ਤੁਹਾਨੂੰ ਮੈਂ ਖਲੋਤੇ ਵੇਖ ਕੇ ਆ ਗਿਆ ਇੱਧਰ ਨੂੰ।
ਠੀਕ ਹੈ, ਠੀਕ ਹੈ।
ਚੰਗਾ।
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 ਮੰਮੀ, ਮੰਮੀ, ਅਜੇ ਕਾਂਬਲੇ। ਮੰਮੀ ਪਤਾ ਨਹੀਂ ਕਿੱਥੇ ਚਲ ਗਈ ਆ। ਹਵੇਲੀ ਅੱਜ ਹਵੇਲੀ ਪੱਠੇ ਪਾਉਣ ਡੇ ਤੇ ਪਾਪਾ ਕਿੱਥੇ ਗਏ ਆ? ਮੰਮੀ, ਆਉਣਾ ਮੈਂ।
ਖਾਲਾ ਖਾਲਾ ਗਾ, ਕਿੱਦਾਂ ਢਿੱਡ ਤੇਰਾ ਨਾਲ ਲੱਗਾ ਆ, ਖਾਏਂਗੀ ਤੇ ਫੇਰ ਹੀ ਢਿੱਡ ਭਰਨਾ ਵਾ। ਉਹ ਵੀ ਦੁੱਧ ਦੇ ਸਿਰ ਤੇ ਹੀ ਆ। ਖਾਲਾ ਮਾੜੀ।
ਮੰਮੀ, ਕੀ ਕਰਨ ਡੇ ਜੇ?
ਕੁਛ ਨੀ ਰਣਬੀਰ, ਇਹਨੂੰ ਪੱਠੇ ਪਾ ਕੇ ਹਟੀ ਸੀ।
ਪਾਪਾ ਕਿੱਥੇ ਅੱਜ?
ਉਹ ਪਤਾ ਨੀ ਕਿੱਧਰ ਨੂੰ ਚਲ ਗਏ ਆ।
ਹੂੰ, ਤੇ ਮੈਨੂੰ ਦੱਸ ਦਿੰਦੇ, ਮੈਂ ਪਾ ਦੇਣੇ ਸੀ ਪੱਠੇ।
ਤੇ ਤੂੰ ਸੁੱਤਾ ਸੀ ਤੇ ਮੇਰਾ ਠਾਲਣ ਨੂੰ ਨੀ ਜੀ ਕੀਤਾ, ਮੈਂ ਕਿਹਾ ਚੱਲ ਪੱਠੇ ਪਾਉਣੇ, ਮੈਂ ਆਪ ਪਾ ਲੈਨੀ ਆਂ।
ਸੁੱਤਾ ਕਿੱਥੇ ਮੰਮੀ, ਹਾਨੀ ਸਾਰੀ ਰਾਤ ਨੀਂਦ ਆਈ।
ਕਿਉਂ, ਕੀ ਗੱਲ ਹੋ ਗਈ ਆ?
ਉਹ ਜਿਹੜੀ ਰਾਤ ਦੀ ਨੇ ਗੱਲ ਕਹੀ ਨਾ, ਉਹੀ ਦਿਮਾਗ 'ਚ ਘੁੰਮਦੀ ਰਹੀ ਮੇਰੇ।
ਤੂੰ ਤਾਂ ਐਵੇਂ ਫਾਲਤੂ ਦੀਆਂ ਟੈਨਸ਼ਨਾਂ ਲਈ ਫਿਰਦਾ ਐ।
ਮੰਮੀ, ਫਾਲਤੂ ਦੀ ਨਹੀਂ ਯਾਰ, ਬੜੀ ਮੈਨੂੰ ਨਾ ਲੱਗੀ ਦਿਲ ਤੇ ਵੀ ਇਹ ਥੋੜੀ ਗੱਲ ਹੁੰਦੀ।
ਐਵੇਂ ਤੂੰ ਨਿੱਕੀਆਂ ਨਿੱਕੀਆਂ ਗੱਲਾਂ ਦਿਲ ਤੇ ਲਾ ਕੇ ਬਹਿ ਗਿਆ ਤੇ ਫਿਰ ਤੇ ਸਰ ਗਿਆ ਆ।
ਹੂੰ।
ਐਵੇਂ ਤੈਨੂੰ ਕਿੰਨੀ ਵਾਰੀ ਕਹੀਦਾ ਵੀ ਐਵੇਂ ਨੀ ਸੋਚੀਦਾ ਹੋਈਦਾ ਕੁਛ ਵੀ।
ਸੋਚਿਆ ਤੇ ਨਹੀਂ, ਪਰ ਮੇਰੇ ਨਾ ਦਿਮਾਗ 'ਚ ਆਟੋਮੈਟਿਕਲੀ ਘੁੰਮਦੀ ਰਹੀ।
ਤੇ ਜਦੋਂ ਤੂੰ ਬਾਰ-ਬਾਰ ਸੋਚੀ ਜਾਣਾ ਸੋਚੀ ਜਾਣਾ ਤੇ ਫਿਰ ਉਹੀ ਗੱਲਾਂ ਤੇਰੇ ਦਿਮਾਗ 'ਚ ਰਹਿਣੀਆਂ ਵਾ।
ਆਹੋ, ਇਹ ਤੇ ਹੈ। ਨਹੀਂ ਤੇ ਮੈਂ ਸੋਚਣ ਡਿਆ ਮੈਨੂੰ ਵੀ ਕੋਈ ਫੋਨ ਲੈ ਦੋ, ਹਾਂ ਕੋਈ ਮਾੜਾ ਮੋਟਾ।
ਫੋਨ ਲੈ ਦੋ, ਫੋਨ ਘਰ ਹੈਗਾ, ਉਹ ਲੈ ਜਾ।
ਉਹ ਬਟਨ ਵਾਲਾ, ਉਹ ਥੋੜੀ ਚਲਾਉਣਾ ਮੈਂ।
ਤੇ ਫੇਰ ਕੀ ਹੈ ਬਟਨਾਂ ਵਾਲਾ, ਕੀ ਤੂੰ ਸੁਣਨਾ ਹੀ ਆ, ਫੋਨ ਹੀ ਸੁਣਨਾ।
ਨਹੀਂ ਮੰਮੀ, ਅੱਜ ਕੱਲ੍ਹ ਕੌਣ ਉਹ ਚਲਾਉਂਦਾ ਵਾ ਬਟਨ ਵਾਲਾ? ਕੋਈ ਨੀ, ਮੈਂ ਕਿਹੜਾ ਮਹਿੰਗਾ ਮੰਗਣ ਡਿਆ ਵਾਂ, ਕੋਈ ਪੰਜ ਸੱਤ ਹਜ਼ਾਰ ਵਾਲਾ ਲੈ ਦੋ।
ਪੰਜ ਸੱਤ ਹਜ਼ਾਰ ਵਾਲਾ? ਰਣਬੀਰ, ਤੈਨੂੰ ਪਤਾ ਤੇ ਹੈਗਾ ਆ।
ਮੰਮੀ, ਪਤਾ ਤਾਂ ਹੈਗਾ, ਹੁਣ ਮੇਰੇ ਸਾਰੇ ਯਾਰਾਂ ਦੋਸਤਾਂ ਕੋਲ ਹੈਗੇ ਆ ਮਾੜੇ ਮੋਟੇ, ਉਹਨਾਂ ਫੋਨ ਰੱਖੇ ਆ। ਹੁਣ ਮੈਂ ਇੱਦਾਂ ਖਾਲੀ ਹੱਥ ਲੱਗਦਾ ਚੰਗਾ ਥੋੜ੍ਹੀ ਲੱਗਦਾ।
ਚੱਲ ਕੋਈ ਨੀ, ਲੈ ਦਾਂਗੇ, ਕੋਈ ਗੱਲ ਨੀ, ਅਜੇ ਰੁਕ ਜਾ ਥੋੜਾ ਕੁ ਚਿਰ, ਲੈ ਦਾਂਗੇ ਬਾਅਦ ਚ।
ਆਹੋ। ਆਹੋ।
ਤੇ ਜੇ ਬਹੁਤਾ ਹੀ ਆ ਤੇ ਫਿਰ ਉਹ ਲੈ ਜਾ ਬਟਨਾਂ ਵਾਲਾ।
ਚਾਹੀਦੇ। ਨਹੀਂ ਨਹੀਂ, ਉਹ ਨਹੀਂ ਮੈਂ ਬਟਨ ਵਾਲਾ ਖੜਨਾ, ਉਹ ਤਾਂ ਤੁਹਾਨੂੰ ਪਤਾ ਕੋਈ ਅੱਜ ਕੱਲ੍ਹ ਚਲਾਉਂਦਾ ਨਹੀਂ ਹੈ।
ਚਲਾਉਂਦਾ ਕਿਉਂ ਨੀ? ਅਸੀਂ ਉਹ ਚਲਾਉਣ ਡੇ, ਸਾਨੂੰ ਕੀ ਹੋਣ ਡਿਆ।
ਤੁਹਾਡੀ ਗੱਲ ਹੋਰ ਆ ਮੰਮੀ, ਮੇਰੀ ਗੱਲ ਹੋਰ ਵਾ।
ਆਹ ਹੋਰ ਆ।
ਮੈਂ ਹੁਣ ਯਾਰਾਂ ਦੋਸਤਾਂ 'ਚ ਬਹਿਣਾ ਹੁੰਦਾ ਵਾ, ਚੱਲ ਮਾੜੀ ਜਿੱਦਾਂ ਵੀ ਆ, ਹੁਣ ਵਿੱਚ ਉਹਨਾਂ ਕੋਲ ਵੀ ਹੈਗੇ ਟੱਚ ਫੋਨ, ਤੇ ਮੈਂ ਬਟਨ ਵਾਲਾ ਚਲਾਉਂਦਾ ਵਿੱਚ ਚੰਗਾ ਥੋੜ੍ਹੀ ਲੱਗੂੰਗਾ।
ਚੱਲ ਨਾ ਕੱਢ ਤੂੰ, ਕੋਈ ਗੱਲ ਨੀ ਫਿਰ, ਨਹੀਂ ਖੜਨਾ।
ਹੂੰ। ਹਾਂ, ਤੁਸੀਂ ਕ ਕੋਈ ਨਹੀਂ, ਜਿੱਦਾਂ ਵੀ ਤੁਹਾਨੂੰ ਤੁਸੀਂ ਮਾੜਾ ਮੋਟਾ ਕੋਈ ਵੇਖ ਦਿਓ, ਵੇਖ ਲੂੰ ਟੱਚ ਕੋਈ।
ਕੋਈ ਨੀ, ਵੇਖ ਲੈਨੇ।
ਹੂੰ।
ਚੱਲ ਫਿਰ, ਚੱਲ ਚੱਲੀਏ।
ਚਲੋ, ਆ ਜਾਓ ਫਿਰ।
ਤੁਸੀਂ ਕਿੱਥੇ ਚਲ ਗਏ ਸੀ?
ਮੈਂ ਬਾਹਰ ਨੂੰ ਚਲ ਗਿਆ ਸੀ, ਉਹ ਮੈਂ ਕਿਹਾ ਚੱਲ ਘੁੰਮ ਫਿਰ ਆਉਨੇ ਆ, ਨਾਲੇ ਸੈਰ ਹੋ ਜੂਗੀ।
ਉਹ ਤੇ ਗੱਲ ਠੀਕ ਆ, ਅੱਜ ਪੱਠੇ ਨਹੀਂ ਪਾਏ ਡੰਗਰਾਂ ਨੂੰ?
ਪੱਠੇ ਮੈਂ ਪਾ ਕੇ ਗਿਆ ਸਵੇਰੇ, ਤੂੰ ਕਿੱਥੋਂ ਆਈ ਆ?
ਕਿਦੋਂ ਮੈਂ ਤੇ ਹਵੇਲੀ ਗਈ ਆ ਤੇ ਐ ਖੁਰਲੀ ਵਿਹਲੀ ਹੋਈ, ਹੁਣ ਮੈਂ ਪੱਠੇ ਪਾ ਕੇ ਆਈ।
ਉਹ ਭਰਾ ਮੈਂ ਸਵਖਤੇ ਪਾਤੇ ਸੀ, ਉਹ ਰੱਜ ਲਿਆ ਉਹਨਾਂ ਨੇ ਤੇ ਤੂੰ ਪੱਠੇ ਹੀ ਪਾਈ ਜਾਣੇ ਉਹਨਾਂ ਨੂੰ।
ਤੇ ਉਹ ਖਲੋਤੀਆਂ ਸੀ, ਮੈਂ ਸ਼ਾਇਦ ਪਾਏ ਨਹੀਂ ਆ, ਕੀਤਾ ਕਿੱਥੇ ਗਏ ਆ?
ਖਲੋਤੀਆਂ ਇਹ ਤਾਂ ਦੱਸ, ਉਹਨਾਂ ਖਲੋਣਾ ਨਹੀਂ, ਹੁਣ ਬੈਠੀਆਂ ਰਹਿਣ ਉਹ।
ਬੈਠੀਆਂ ਰਹਿਣ।
ਕਿੱਦਾਂ ਦੀਆਂ ਗੱਲਾਂ ਕਰਦੀ ਆ। ਪੱਠੇ ਮੈਂ ਪਾ ਕੇ ਗਿਆ ਸੀ, ਜ਼ਿਆਦਾ ਸਾਰੇ ਤੇ ਨਹੀਂ ਪਾਤੇ?
ਥੋੜੇ ਜਿਹੇ ਇੰਨੇ ਕੁ ਰਹਿਣ ਤੇ ਬਾਕੀ ਮੈਂ ਸਾਰੇ ਪਾਤੇ ਆ।
ਚੱਲ ਤੂੰ ਨਾ ਵਿਹਲਾ ਬਹਿਣ ਦੇਈਂ ਮੈਨੂੰ, ਹੁਣ ਮੈਨੂੰ ਫੇਰ ਲਿਆਉਣੇ ਪੈਣੇ।
ਤੇ ਪਾਉਣੇ ਨਹੀਂ ਸਵੇਰ ਵਾਸਤੇ ਰੱਖੇ ਸੀ।
ਉਦਾਂ ਮੈਂ ਸ਼ਾਮਾਂ ਨੂੰ ਲਿਆਉਣੇ ਸੀ।
ਲੈ, ਮੈਨੂੰ ਕੀ ਪਤਾ, ਮੈਂ ਤਾਂ ਆਖਿਆ ਪਾਉਣ ਵਾਲੇ ਹਲੇ ਤੇ ਮੈਂ ਪਾਤੇ। ਤੇ ਹੁਣ ਪਾਣੀ ਢਾ ਦਿਓ, ਪਾਣੀ ਨਹੀਂ ਮੈਥੋਂ ਡਿੱਠਾ।
ਵੀਰ ਕਿੱਥੇ ਆ?
ਵੀਰ ਵੀ ਹਵੇਲੀ ਗਿਆ, ਇੱਥੇ ਲੱਭਣ ਡਿਆ ਸੀ ਪਹਿਲਾਂ ਮੈਨੂੰ, ਮੈਂ ਤਾਂ ਹਵੇਲੀ ਆ ਤੇ ਉੱਥੇ ਗਿਆ ਸੀਗਾ ਤੇ ਹੁਣ ਚਲ ਗਿਆ ਉਹ ਬਾਹਰ ਨੂੰ ਤੇ ਮੈਂ ਘਰ ਨੂੰ ਆ ਗਈ।
ਹੂੰ।
ਪੁੱਛਣ ਡਿਆ ਤੁਹਾਡੇ ਬਾਰੇ, ਮੈਂ ਕਿਹਾ ਪਤਾ ਨਹੀਂ ਕਿੱਧਰ ਨੂੰ ਗਏ ਆ।
ਤੇ ਮੈਨੂੰ ਕਹਿਣਾ ਉਹਨੇ।
ਆਹ ਤੇ ਚੱਲ ਓਦਾਂ ਨਿਆਣਾ ਪੁੱਛਦਾ ਹੀ ਆ। ਆ ਘੜੀ ਕੁ ਮੈਂ ਨਹੀਂ ਦਿਖੀ ਤੇ ਮੰਮੀ ਮੰਮੀ ਕਰਨ ਡਿਆ ਸੀ ਤੇ ਹੁਣ ਹਵੇਲੀ ਗਿਆ ਸੀ ਫਿਰ ਮਗਰ।
ਹੂੰ।
ਮੇਰੀ ਗੱਲ ਸੁਣੋ, ਰਣਬੀਰ ਕਹਿਣ ਡਿਆ ਰਾਤ ਮੈਨੂੰ ਨੀਂਦ ਹੀ ਨਹੀਂ ਆਈ।
ਕਿਉਂ ਨੀਂਦ ਕੋ ਨਹੀਂ ਆਈ? ਡਰ ਲੱਗਦਾ ਰਿਹਾ ਉਹਨੂੰ?
ਨਹੀਂ, ਡਰ ਨਹੀਂ ਲੱਗਦਾ ਰਿਹਾ, ਉਹ ਰਾਜਦੀਪ ਨੇ ਕਿਤੇ ਫੋਨ ਲਿਆ ਸੀ ਤੇ ਇਹ ਕਹਿੰਦਾ ਹੋਣਾ ਮੈਨੂੰ ਦਿਖਾ, ਤੇ ਉਹਨੇ ਕੋਈ ਗੱਲ ਕਰਤੀ ਤੇ ਇਹ ਕਹਿੰਦਾ ਉਹ ਮੇਰੇ ਦਿਮਾਗ 'ਚ ਘੁੰਮੀ ਜਾਣ ਡਈ ਤੇ ਮੈਨੂੰ ਸਾਰੀ ਰਾਤ ਨੀਂਦ ਹੀ ਨਹੀਂ ਆਈ।
ਤੇ ਇਹਨੇ ਕੱਲ ਹੀ ਕਿਹਾ ਉਹਨੂੰ ਦਿਖਾ।
ਤੇ ਨਿਆਣੇ ਕਹਿ ਹੀ ਦਿੰਦੇ, ਨਵੀਂ ਚੀਜ਼ ਉਹਨੇ ਲਿਆਂਦੀ, ਚੱਲ ਦਿਖਾ ਭਲਾ ਕਿੱਦਾਂ ਦੀ ਏ।
ਤੇ ਇਹਦੇ 'ਚ ਨੀਂਦ ਆਉਣ ਵਾਲੀ ਕਿਹੜੀ ਗੱਲ ਆ? ਫੋਨ ਉਹਨੇ ਲਿਆ, ਨੀਂਦ ਇਹਨੂੰ ਨਹੀਂ ਆਈ।
ਨੀਂਦ ਇਹਨੂੰ ਨਹੀਂ ਆਈ, ਇਹ ਵੀ ਕਹਿਣ ਡਿਆ ਮੈਨੂੰ ਫੋਨ ਲੈ ਕੇ ਦਿਓ।
ਬਸ ਠੀਕ ਆ, ਫੋਨ ਕਿੱਥੋਂ ਲੈ ਦੇਣਾ ਇਹਨੂੰ, ਇਹਨੂੰ ਨਹੀਂ ਪਤਾ।
ਮੈਂ ਤਾਂ ਕਹਿਣ ਡਈ, ਮੈਂ ਘਰ ਪਿਆ ਫੋਨ, ਉਹ ਲੈ ਜਾ ਤੂੰ। ਤੇ ਕਹਿੰਦਾ ਕਹਿੰਦਾ ਮੈਂ
ਤੇ ਕਿ- ਕਿੱਡਾ ਕੁ ਉਹਦਾ ਬਿਜ਼ਨਸ ਰੁਕਿਆ ਫੋਨ ਕੋਲੋਂ?
ਹੁਣ ਮੈਨੂੰ ਨਹੀਂ ਪਤਾ ਬਿਜ਼ਨਸ ਰੁਕਿਆ ਕਿ ਨਹੀਂ ਰੁਕਿਆ, ਉਹ ਮੇਰੇ ਹਿਸਾਬ ਨਾਲ ਉਹਦੇ ਵੱਲ ਵੇਖ ਕੇ ਕਹਿੰਦਾ ਮੈਂ ਮੈਨੂੰ ਵੀ ਫੋਨ ਲੈ ਕੇ ਦਿਓ।
ਇਸ ਹਿਸਾਬ ਨਾਲ ਤੇ ਇਹਦੀਆਂ ਡਿਮਾਂਡਾਂ ਵੱਧਦੀਆਂ ਜਾਣਗੀਆਂ। ਉਹ ਜਹਾਜ਼ ਖਰੀਦੂਗਾ ਤੇ ਫਿਰ ਅਸੀਂ ਜਹਾਜ਼ ਲੈ ਦਾਂਗੇ।
ਜਹਾਜ਼ ਲੈਣ ਜੋਗੇ ਸਾਡੇ 'ਚ ਕਿੱਥੇ ਪਹੁੰਚਿਆ, ਅਸੀਂ ਕਿੱਥੋਂ ਲੈ ਦੇਣਾ ਉਹਨੂੰ ਗਰੀਬ ਨੂੰ ਵਿਚਾਰੇ ਨੂੰ।
ਤੇ ਫਿਰ ਵੇਖੋ ਵੇਖੀ ਫਿਰ ਇਦਾਂ ਹੀ ਆ ਨਾ, ਫਿਰ ਅੱਜ ਫੋਨ ਮੰਗਣ ਡਿਆ ਵਾ, ਕੱਲ ਨੂੰ ਹੋਰ ਚੀਜ਼ ਮੰਗੂਗਾ।
ਨਹੀਂ, ਉਦਾਂ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਖੜਨਾ ਤੇ ਲੈ ਜਾ, ਨਹੀਂ ਤੇ ਉਹ ਤੇ ਅਜੇ ਨਹੀਂ ਮਿਲਣਾ ਤੈਨੂੰ।
ਉਹਨੂੰ ਕਹੇ ਇਹ ਲੈਣਾ ਵਾ ਤੇ ਲੈ ਲਾ, ਅਜੇ ਟੱਚ ਟੁੱਚ ਨਹੀਂ ਉਹ ਲਿਆ ਜਾਣਾ।
ਆਹੋ, ਨਹੀਂ ਕਹਿੰਦਾ ਮੈਂ ਨਹੀਂ ਇਹ ਖੜਨਾ, ਮੈਂ ਨਹੀਂ ਖੜਨਾ ਤੇ ਰਹਿਣ ਦੇ ਫਿਰ, ਕੋਈ ਨਹੀਂ।
ਹੱਦ ਹੋ ਗਈ ਇਹ ਮੁੰਡੇ ਵਾਲੀ। ਮੈਂ ਅੱਗੇ ਦੀ ਫੀਸ ਤਾਰੀ ਆਈ ਸੌਦੇ ਕੋਲੋਂ ਬੈਠੇ, ਹੁਣ ਇਹਨੂੰ ਫੋਨ ਦੀ ਪੈ ਗਈ।
ਨਿਆਣਾ ਹੁਣ ਉਹਨੂੰ ਕੀ ਸਮਝ ਆਏ ਵੀ ਕਿੱਥੋਂ ਲੈ ਕੇ ਦੇਣਾ, ਕਿੱਥੋਂ ਨਹੀਂ ਲੈ ਕੇ ਦੇਣਾ।
ਚੱਲ ਵੇਖੀ ਜਾਂਦੀ ਆ।
ਰਾਜੀ ਮੰਮੀ,
ਆ ਜਾਓ।
ਕੀ ਕਰਨ ਡੇ ਜੇ?
ਕੁਛ ਨਹੀਂ, ਬੈਠੀ, ਆ ਜਾਓ।
ਹੋਰ ਸੁਣਾਓ?
ਠੀਕ ਠਾਕ ਆ, ਤੁਸੀਂ ਸੁਣਾਓ ਆਪਣਾ?
ਵਧੀਆ ਜੀ।
ਬੜੇ ਚਿਰ ਬਾਅਦ ਗੇੜਾ ਮਾਰਿਆ।
ਏਦਾਂ ਹੀ ਆ, ਤੁਸੀਂ ਤੇ ਆਪ ਨਿਕਲਦੇ ਨਹੀਂ ਘਰੋਂ ਕਿਤੇ।
ਮੈਂ ਵੀ ਫਿਰ ਕੱਲੀ ਜਾਣੀ ਆ ਤੇ ਤੁਸੀਂ ਕਿਹੜਾ ਆਉਂਦੇ ਜੇ?
ਏਦਾਂ ਹੀ ਅੜੀਏ, ਸਾਰਾ ਦਿਨ ਲੱਗੇ ਰਹੀਦਾ ਹੀ ਘਰੇ ਹੀ।
ਠੀਕ ਆ, ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਕਰਦੇ ਆਏ?
ਕੋਈ ਨਹੀਂ, ਮੈਂ ਹੀ ਵਿਹਲੀ।
ਅੱਛਾ ਅੱਛਾ।
ਕਿੱਥੇ ਗਿਆ ਰਾਜਦੀਪ?
ਰਾਜਦੀਪ ਘਰੇ ਬਾਹਰ ਨੂੰ ਗਿਆ ਵਾ।
ਹੋਰ ਆਇਆ ਭਾਈ ਦਾ ਫੋਨ?
ਹਾਂਜੀ ਹਾਂਜੀ।
ਹੋਰ ਸੁਣਾਓ?
ਠੀਕ ਠਾਕ ਆ, ਵਧੀਆ। ਹੋਰ ਸੁਣਾਓ, ਬੱਚੇ ਠੀਕ ਠਾਕ?
ਹਾਂਜੀ, ਠੀਕ ਠਾਕ ਜੀ।
ਠੀਕ ਆ। ਹੋਰ ਕੀ ਕਰਦੇ ਆਏ?
ਕੋਈ ਨਹੀਂ, ਮੈਂ ਵੀ ਵਿਹਲੀ ਫਿਰਦੀ ਫਿਰਦੀ, ਮੈਂ ਭਲਾ ਵੇਖਾਂ ਕੀ ਕਰਨ ਡੇ, ਨਿਕਲਦੇ ਹੀ ਨਹੀਂ ਬਾਹਰ।
ਹਾਂ, ਠੀਕ ਆ, ਨਿਕਲਣਾ ਕੀ, ਗਰਮੀ ਬੜੀ ਆ ਤੇ।
ਹਾਂ, ਗਰਮੀ ਤੇ ਹੈ ਜੀ, ਅੱਜ ਉਦਾਂ ਹੋਇਆ ਮਾੜਾ ਜਿਹਾ ਠੰਡਾ ਮੌਸਮ ਦਾ ਪਿਆ ਫਰਕ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਹਾਂ। ਮੈਂ ਹੋਰ ਸੁਣਾਓ, ਆਂਢ ਗੁਆਂਢ ਠੀਕ ਠਾਕ ਜੀ?
ਹਾਂ, ਆਂਢ ਗੁਆਂਢ ਠੀਕ ਠਾਕ ਆ। ਹਾਂ।
ਮੈਂ ਸੁਣਿਆ ਤੁਸੀਂ ਸੁਮਨ ਹੋਣਾ ਨੂੰ ਪੈਸੇ ਦਿੱਤੇ?
ਹਾਂਜੀ।
ਲੈ, ਕਿੱਥੇ ਫਸਾ ਲਏ ਪੈਸੇ ਤੁਸੀਂ? ਮੈਨੂੰ ਦੱਸਦੇ।
ਕਿਉਂ, ਕੀ ਹੋਇਆ?
ਦੇ ਦੇਣਗੇ ਇਹ ਪੈਸੇ? ਇਹ ਕਿੱਥੇ ਇਹਨਾਂ ਵਾਪਸ ਕਰਨੇ, ਇਹਨਾਂ ਨਹੀਂ ਕਰਨੇ। ਤੁਸੀਂ ਮੈਨੂੰ ਦੱਸਦੇ ਇੰਨੇ।
ਚੱਲ ਹੁਣ ਆਈ ਸੀ ਤੇ ਤਰਲੇ ਲੈਂਦੀ, ਕਹਿੰਦੀ ਮੁੰਡੇ ਦੀ ਫੀਸ ਤਾਰਨੀ ਆ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲੈ ਜਾਓ।
ਉਹ ਤੇ ਹੈ ਵਾ, ਪਰ ਮੈਨੂੰ ਦੱਸਦੇ ਤੁਸੀਂ, ਲੋਕੀ ਇੰਨੇ ਵਿਆਜੀ ਪੁੱਛਦੇ, ਮੈਂ ਤੁਹਾਡੇ ਵਿਆਜ ਤੇ ਦੇ ਦੇਣੇ। ਇਹਨਾਂ ਕੋਲ ਲੈ ਲਿਓ, ਇਹਨਾਂ ਵਿਆਜ ਛੱਡਿਆ, ਤੁਹਾਡਾ ਮੂਲ ਵੀ ਨਹੀਂ ਮੋੜਨਾ।
ਕੋਈ ਗੱਲ ਨਹੀਂ, ਪੈਸੇ ਤੇ ਦੇਣਗੇ, ਪੈਸੇ ਜਿਹੜੇ ਹੁਣ ਖੜੇ ਉਹ ਤੇ ਦੇਣੇ ਹੀ ਪੈਣੇ ਆ।
ਆਹ ਚਲੋ ਉਹ ਮਰਜ਼ੀ ਤੁਹਾਡੀ, ਓਦਾਂ ਮੈਂ ਤੁਹਾਨੂੰ ਦੱਸਣਾ ਮੇਰਾ ਫਰਜ਼ ਸੀ ਵੀ ਮੈਂ ਚੱਲ ਕਿਤੇ ਦੇਣੇ ਦੂਣੇ ਹੁੰਦੇ ਤੇ ਦੱਸ ਦਿਆ ਕਰੋ।
ਹਾਂ। ਅੱਛਾ, ਤੁਸੀਂ ਕਿਤੇ ਪਹਿਲੋਂ ਆ ਜਾਂਦੇ, ਮੈਨੂੰ ਇਹ ਗੱਲ ਦਾ ਕੀ ਪਤਾ ਸੀ।
ਹੁਣ ਮੈਨੂੰ ਤੇ ਇੰਨਾ ਪਤਾ ਨਹੀਂ ਆ, ਮੈਂ ਤਾਂ ਕਿਸੇ ਕੋਲ ਸੁਣਿਆ ਵੀ ਤੁਸੀਂ ਸੁਮਨ ਉਹਨਾਂ ਨੂੰ ਪੈਸੇ ਦਿੱਤੇ ਆ।
ਅੱਛਾ।
ਹਾਂ।
ਉਹ ਫਿਰ ਆ ਗਈ ਉਦਣ ਤੇ ਮੈਨੂੰ ਕਹਿੰਦੇ ਫੀਸ ਤਾਰਨੀ ਆ, ਤੇ ਮੈਂ ਕੋ ਨਾ ਨਹੀਂ ਹੋਈ, ਮੈਂ ਕਿਹਾ ਚੱਲ ਆਏ ਆ ਤੇ ਕੋਈ ਗੱਲ ਨਹੀਂ, ਖਾਲੀ ਕੀ ਮੋੜਨਾ, ਚੱਲ ਹੈਗੇ ਸੀ ਤੇ ਦੇ ਦਿੱਤੇ। ਮੈਂ ਤਾਂ ਸਗੋਂ ਨੂੰ ਬਹਾਨਾ ਲਾਇਆ ਵੀ ਮੁੰਡੇ ਦਾ ਫੋਨ ਲਿਆਉਣਾ ਵਾ, ਵੀ ਛੇਤੀ ਦੇ ਦਿਓ, ਤੇ ਮੈਂ ਤੇ ਦਸਾਂ ਦਿਨਾਂ ਦਾ ਕਰਾਰ ਕੀਤਾ।
ਹਾਂਜੀ। ਹਾਂਜੀ, ਮੈਨੂੰ ਵੀ ਹੁਣ ਹੀ ਪਤਾ ਲੱਗਾ, ਮੈਂ ਕਿਹਾ ਦੱਸ ਇਹਨਾਂ ਕਿੱਥੇ ਫਸਾ ਲਏ ਪੈਸੇ, ਲੈ ਲਿਓ ਪੈਸੇ ਹੁਣ।
ਆਹੋ, ਹੁਣ ਅੱਠ ਦਿਨ ਹੋ ਗਏ ਆ, ਦਸ ਦਿਨ ਹੋਣ ਹੀ ਵਾਲੇ ਆ, ਤੇ ਫਿਰ ਕੋਈ ਨਹੀਂ, ਮੈਂ ਪੁੱਛ ਲਾਂਗੀ, ਜੇ ਨਾ ਮੋੜਨਗੇ ਤੇ ਫਿਰ ਵੇਖੀ ਜਾਏਗੀ।
ਚਲੋ ਵੇਖ ਲਿਓ, ਉਹ ਤੁਹਾਡੀ ਮਰਜ਼ੀ। ਮੈਂ ਕਿਹਾ ਚੱਲ ਮੈਂ ਦੱਸਦੀ ਆ ਵੀ ਹਾਏ ਜੇ ਕਿਤੇ ਇਦਾਂ ਦੇਣੇ ਦੂਣੇ ਹੁੰਦੇ ਮੈਨੂੰ ਦੱਸ ਦਿਆ ਕਰੋ, ਤੇ ਲੋਕੀ ਬਥੇਰੇ ਵਿਆਜੀ ਪੁੱਛਦੇ ਆ।
ਕੋਈ ਨਹੀਂ, ਫਿਰ ਮੈਂ ਇਹਨਾਂ ਨੂੰ ਨਾ ਵਿਆਜ ਲਾਉਂਗੀ ਠੋਕ ਕੇ।
ਆਹੋ, ਕਹਿੰਦੇ ਵਿਆਜ ਲੱਭਣ ਡਏ ਜੇ ਇਹਨਾਂ ਕੋਲ, ਤੁਹਾਡਾ ਮੂਲ ਮੋੜ ਦੇਣ ਇੰਨਾ ਹੀ ਬੜਾ ਵਾ, ਵਿਆਜ ਇਹਨਾਂ ਕਿੱਥੋਂ ਦੇਣਾ ਜੇ।
ਹਾਂ। ਹਾਏ, ਮੈਂ ਤੇ ਫਿਰ ਕਿੱਥੇ ਫਸ ਗਈ।
ਆਹ ਤੁਸੀਂ ਫਸਾ ਲਏ ਪੈਸੇ ਕਿ।
ਚਲੋ ਕੋਈ ਗੱਲ ਨਹੀਂ, ਫਿਰ ਵੇਖੀ ਜਾਊਗੀ। ਆਹੋ, ਫਿਰ ਮੈਂ ਕਵਾਂਗੀ ਨਾ ਵੀ ਨਹੀਂ ਤੁਸੀਂ ਦਸਾਂ ਦਿਨਾਂ ਦਾ, ਤੇ ਫਿਰ ਬਾਅਦ ਚ ਮੈਂ ਵਿਆਜ ਲਾ ਦਾਂਗੀ।
ਹਾਂਜੀ।
ਹੂੰ।
ਠੀਕ ਆ, ਫਿਰ ਮੈਂ ਚੱਲਦੀ ਹਾਂ, ਟਾਈਮ ਬੜਾ ਹੋ ਗਿਆ, ਮੈਂ ਵੀ ਵੇਖਾਂ ਜਾ ਕੇ ਸਬਜ਼ੀ ਸੁਬਜ਼ੀ ਬਣਾਉਣੀ ਜੀ।
ਅੱਛਾ, ਮੈਂ ਚਾਹ ਬਣਾਉਣੀ ਆ।
ਨਹੀਂ, ਬਸ ਚਾਹ ਪੀ ਕੇ।
ਹਾਂ।
ਹਾਂਜੀ।
ਤੇ ਫਿਰ ਜਾਂਦੇ ਜਾਂਦੇ ਇੱਕ ਮੇਰਾ ਕੰਮ ਕਰ ਜਿਓ।
ਚਲੋ। ਕਿਹੜਾ?
ਆ ਸੁਮਨ ਨੂੰ ਸੁਣਾ ਦੇ ਦਿਓ, ਮੇਰੀ ਗੱਲ ਸੁਣ ਕੇ ਜਾਏ।
ਹਾਏ, ਹੁਣ ਤੁਸੀਂ ਵੇਖੋ, ਮੈਂ ਹੁਣ ਤੁਹਾਨੂੰ ਸੁਣਾ ਦਿੱਤਾ, ਤੁਹਾਡੇ ਘਰੋਂ ਜਾਵਾਂ ਤੇ ਉਹਨੇ ਕਹਿਣਾ ਇਹ ਖਰਾ ਕੀ ਕਹਿ ਕੇ ਆਈ, ਮੈਂ ਨਹੀਂ ਇਸ ਕੰਮ ਕਰ ਸਕਦੀ ਤੁਹਾਡਾ।
ਨਹੀਂ ਨਹੀਂ, ਤੁਸੀਂ ਕੋਈ ਨਹੀਂ, ਤੁਸੀਂ ਉਦਾਂ ਮਾੜਾ ਜਿਹਾ ਕਹਿ ਦਿਓ ਵੀ ਮੈਂ ਗਈ ਸੀ ਤੇ ਰਾਜਦੀਪ ਦੀ ਮੰਮੀ ਨੇ ਸੁਣਾ ਦਿੱਤਾ ਵਾ।
ਹੈਂ। ਚਲੋ ਠੀਕ ਹੈ, ਇੰਨਾ ਮੈਂ ਦੇ ਦਿੰਦੀ ਸੁਣਾ।
ਆਹ, ਗੱਲ ਹੀ ਮਾੜੀ ਜੀ ਮੈਂ ਉਹਨੂੰ ਕਰਨੀ ਆ, ਤੁਹਾਡਾ ਤੇ ਮੈਂ ਕੋਈ ਨਾਂ ਲੈਣਾ ਵਾ ਵੀ ਏਦਾਂ ਕੋਈ ਗੱਲ ਕਰ ਗਿਆ।
ਠੀਕ ਆ। ਆਹੋ, ਤੁਸੀਂ ਮੇਰਾ ਨਾ ਲਿਓ ਨਾ ਵੀ ਉਹ ਇਦਾਂ ਕਹਿ ਕੇ ਗਏ ਆ।
ਨਹੀਂ ਨਹੀਂ।
ਤੇ ਮੈਂ ਤੇ ਵੈਸੇ ਉਦਾਂ ਸੁਣਿਆ ਸੀ, ਮੈਂ ਕਿਹਾ ਚੱਲ ਮੈਂ ਉਹਨਾਂ ਨੂੰ ਪੁੱਛ ਕੇ ਆਉਂਦੀ ਆ। ਤੇ ਚਲੋ ਮੈਂ ਦੇ ਦਿੰਦੀ ਤੁਹਾਡਾ ਸੁਣਾ ਹੈ।
ਹਾਂ, ਚਲੋ ਠੀਕ ਆ।
ਚਲੋ ਠੀਕ ਆ।
ਹਾਏ ਹਾਏ, ਮੈਨੂੰ ਤੇ ਟੈਨਸ਼ਨ ਚ ਹੀ ਪਾ ਗਈ ਆ। ਮੈਂ ਤੇ ਕਿੱਥੇ ਪੈਸੇ ਫਸਾ ਲਏ ਆ। ਦੇ ਵੀ ਮੈਂ ਦਸ ਹਜ਼ਾਰ ਦਿੱਤਾ, ਥੋੜੇ ਵੀ ਨਹੀਂ ਗੇ। ਤੇ ਜੇ ਨਾ ਮੋੜੇ ਤੇ ਮੈਂ ਕੀ ਕਰੂੰ?